ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। saif ali khan ਤੇ ਹਮਲਾ ਕਰਨ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਆਰੋਪੀ ਨੂੰ ਛੱਤੀਸਗੜ੍ਹ ਤੋਂ ਕਾਬੂ ਕੀਤਾ। ਮੁੰਬਈ ਦਾ ਰਹਿਣ ਵਾਲਾ ਹੈ ਮੁਲਜ਼ਮ akash kanojiya. Saif ali khan ਤੇ ਚਾਕੂਆਂ ਦੇ ਨਾਲ ਇਸਨੇ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਇਹ ਫਰਾਰ ਹੋ ਗਿਆ ਸੀ। ਤਾਂ ਲਗਾਤਾਰ ਪੁਲਿਸ ਦੀਆਂ ਵੱਖ-ਵੱਖ ਟੀਮਾਂ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਸੀ, ਤਾਂ ਆਖਿਰਕਾਰ ਇਸ ਮੁਲਜ਼ਮ ਨੂੰ ਕਾਬੂ ਕਰ ਲਿਆ। ਇਸ ਨੇ saif ali khan ਤੇ ਹਮਲਾ ਕੀਤਾ ਸੀ ਉਸ ਦੇ ਘਰ ਦੇ ਵਿੱਚ ਦਾਖਲ ਹੋ ਕੇ। ਤਾਂ saif ali khan ਦੇ ਨਾਲ ਜੁੜੀ ਹੋਈ ਇਹ ਬਹੁਤ ਵੱਡੀ ਖਬਰ ਹੈ। ਛੱਤੀਸਗੜ੍ਹ ਤੋਂ ਹਮਲਾਵਰ ਨੂੰ ਗ੍ਰਿਫਤਾਰ ਕੀਤਾ ਗਿਆ। ਹਮਲਾਵਰ ਤੋਂ ਪੁੱਛਗਿੱਛ ਕਰੇਗੀ ਮੁੰਬਈ ਪੁਲਿਸ। ਦੱਸ ਦਈਏ ਕਿ ਦੁਰਗ ਦੇ ਵਿੱਚ ਟ੍ਰੇਨ ਦੇ ਜਨਰਲ ਕੋਚ ਦੇ ਵਿੱਚ ਬੈਠਾ ਹੋਇਆ ਸੀ। ਛੱਤੀਸਗੜ੍ਹ ਦੇ ਦੁਰਗ ਜਾਵੇਗੀ ਮੁੰਬਈ ਪੁਲਿਸ, ਜਿਸ ਤੋਂ ਬਾਅਦ ਵੱਡੇ ਖੁਲਾਸੇ ਹੋਣ ਦੀ ਪੂਰੀ ਸੰਭਾਵਨਾ ਹੈ ਕਿ ਆਖਿਰਕਾਰ ਇਹ ਕਿਵੇਂ ਘਰ ਦੇ ਵਿੱਚ ਦਾਖਲ ਹੋਇਆ, ਕਿਵੇਂ saif ali khan ਤੇ ਹਮਲਾ ਕੀਤਾ, ਇਸ ਦੇ ਪਿੱਛੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕੌਣ ਜੁੜਿਆ ਹੋਇਆ, ਕਿ ਇਹ ਚੋਰੀ ਕਰਨ ਆਇਆ ਸੀ, ਇਸ ਦੀ ਕੋਈ ਹੋਰ ਮਨਸ਼ਾ ਸੀ। ਸੋ ਲਗਾਤਾਰ ਪੁਲਿਸ ਇਸ ਤੋਂ ਪੜਤਾਲ ਕਰੇਗੀ। ਤਾਂ saif ali khan ਤੇ ਹਮਲਾ ਕਰਨ ਵਾਲੇ ਹਮਲਾਵਰ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਛੱਤੀਸਗੜ੍ਹ ਤੋਂ ਇਸ ਦੀ ਗ੍ਰਿਫਤਾਰੀ ਹੋਈ ਹੈ। ਦੁਰਗ ਦੇ ਵਿੱਚ ਟ੍ਰੇਨ ਦੇ ਜਨਰਲ ਕੋਚ ਦੇ ਵਿੱਚ ਇਹ ਹਮਲਾਵਰ ਬੈਠਾ ਹੋਇਆ ਸੀ। ਤਾਂ ਮੁੰਬਈ ਪੁਲਿਸ ਦੇ ਵੱਲੋਂ ਲਗਾਤਾਰ ਇਸ ਮਾਮਲੇ ਤੇ ਨਜ਼ਰ ਬਣਾਈ ਰੱਖੀ ਹੋਈ ਸੀ। ਤਾਂ ਛੱਤੀਸਗੜ੍ਹ ਦੇ ਦੁਰਗ ਜ਼ਿਲ੍ਹੇ ਤੋਂ ਇਸ ਨੂੰ ਹਿਰਾਸਤ ਵਿੱਚ ਲਿਆ ਗਿਆ। ਦੱਸ ਦਈਏ ਕਿ ਜੋ ਸੀਸੀਟੀਵੀ ਤਸਵੀਰਾਂ ਹੁਣ ਤੱਕ ਸਾਹਮਣੇ ਆਈਆਂ ਨੇ, ਉਹਨਾਂ ਤਸਵੀਰਾਂ ਨੂੰ ਹੀ ਆਧਾਰ ਬਣਾ ਕੇ ਇਸ ਮੁਲਜ਼ਮ ਦੀ ਭਾਲ ਕੀਤੀ ਗਈ ਤੇ ਇਸ ਦੀ ਪਛਾਣ ਕੀਤੀ ਗਈ। ਤਾਂ ਇਹ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਹੁਣ ਪਤਾ ਲੱਗੇਗਾ ਕਿ ਕਿਉਂ ਇਸ ਨੇ saif ali khan ਤੇ ਚਾਕੂਆਂ ਦੇ ਨਾਲ ਹਮਲਾ ਕੀਤਾ ਸੀ। ਤਾਂ ਲਗਾਤਾਰ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਮੁਲਜ਼ਮ ਦੀ ਭਾਲ ਦੇ ਵਿੱਚ ਸੀ। ਤਾਂ ਆਖਿਰਕਾਰ ਇਹ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਮੁੰਬਈ ਦਾ ਇਹ ਰਹਿਣ ਵਾਲਾ ਹੈ, ਨਾਮ ਇਸ ਦਾ akash kanojiya ਹੈ। ਤਾਂ ਹੁਣ ਪੁਲਿਸ ਇਹ ਪਤਾ ਕਰੇਗੀ ਕਿ ਇਸ ਨੇ ਕਿਸ ਮਨਸ਼ਾ ਨੂੰ ਲੈ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਕਿ ਚੋਰੀ ਕਰਨ ਆਇਆ ਸੀ ਜਾਂ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਸੀ। ਤਾਂ saif ali khan ਤੇ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਮਾਮਲੇ ਦੀ ਪੈਰਵਾਈ ਕਰ ਰਹੀ ਸੀ। ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਆਖਿਰਕਾਰ ਹੁਣ ਇਸ ਮੁਲਜ਼ਮ ਨੂੰ ਛੱਤੀਸਗੜ੍ਹ ਤੋਂ ਕਾਬੂ ਕੀਤਾ ਗਿਆ। ਦੱਸ ਦਈਏ ਕਿ saif ali khan ਤੇ ਕਾਤਲਾਨਾ ਹਮਲੇ ਦੀ ਘਟਨਾ 16 ਜਨਵਰੀ ਨੂੰ ਵਾਪਰੀ। ਉਦੋਂ ਤੋਂ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਸੀ ਤੇ ਕਈ ਲੋਕਾਂ ਤੋਂ ਪੁੱਛ ਪੜਤਾਲ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਸੀ। News18 ਤੇ ਆਟੋ ਦੇ ਡਰਾਈਵਰ ਦੇ ਵੱਲੋਂ ਵੀ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ saif ali khan ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਤਾਂ ਹੁਣ ਮੁੰਬਈ ਪੁਲਿਸ ਨੇ ਲਗਾਤਾਰ ਇਸ ਮਾਮਲੇ ਤੇ ਨਜ਼ਰ ਬਣਾਈ ਰੱਖੀ ਸੀ। ਛੱਤੀਸਗੜ੍ਹ ਤੋਂ ਮੁਲਜ਼ਮ akash kanojiya ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਪੂਰੀ ਸੰਭਾਵਨਾ ਹੈ।